ਇਹ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੇ, ਜੋ ਅੱਜ Rajvir Jawanda ਦੀ ਹਾਲ ਜਾਣਨ ਲਈ ਮੋਹਾਲੀ ਦੇ fortis ਹਸਪਤਾਲ ਪਹੁੰਚੇ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਭਗਵੰਤ ਮਾਨ ਜਿਹੜੇ ਹੈਗੇ fortis ਹਸਪਤਾਲ ਪਹੁੰਚੇ। Rajvir Jawanda ਦੇ ਜਿਹੜਾ ਹਾਲ ਆ ਉਹ ਉਹਨਾਂ ਨੇ ਜਾਣਿਆ, ਡਾਕਟਰਾਂ ਨਾਲ ਮੁਲਾਕਾਤ ਕੀਤੀ ਤੇ Rajvir Jawanda ਦੇ ਪਰਿਵਾਰ ਵਾਲਿਆਂ ਨਾਲ ਮੁਲਾਕਾਤ ਕੀਤੀਆਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਭਗਵੰਤ ਮਾਨ ਜੋ ਨੇ ਖੜ੍ਹੇ ਨੇ ਤੇ ਨਾਲ ਹੀ ਜੋ ਹੈਗੇ Rajvir Jawanda ਦੇ ਫੈਮਿਲੀ ਮੈਂਬਰਸ ਨੇ। ਪੂਰੇ ਪਰਿਵਾਰਕ ਸਦੱਸਿਆ ਦੇ ਨਾਲ ਭਗਵੰਤ ਮਾਨ ਨੇ ਜਿਹੜੀ ਮੁਲਾਕਾਤ ਕੀਤੀ ਆ, ਪਰਿਵਾਰ ਵਾਲਿਆਂ ਨੂੰ ਹੌਸਲਾ ਦਿੱਤਾ ਕਿਉਂਕਿ ਰਾਜਵੀਰ ਹਜੇ ਵੀ fortis ਹਸਪਤਾਲ 'ਚ ਦਾਖਲ ਨੇ, ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਹਜੇ ਵੀ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ, ਮੀਡੀਆ ਰਿਪੋਰਟਸ ਦੇ ਮੁਤਾਬਕ ਹੁਣੀ ਥੋੜ੍ਹੀ ਜਿਹੀ ਹਾਲਤ ਜੋ ਹੈਗੀ ਆ Rajvir Jawanda ਦੀ ਬਿਹਤਰ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਥੋੜ੍ਹੀ ਜਿਹੀ ਸੁਧਾਰ ਹੈ, ਹਜੇ ਕਿ ਹਜੇ ਵੀ ਉਹਨਾਂ ਨੇ ਕਿਹਾ ਕਿ ਕੁਝ ਕਿਹਾ ਨਹੀਂ ਜਾ ਸਕਦਾ, ਹਜੇ ਵੀ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਹਜੇ ਵੀ ਉਹ ਬੇਹੋਸ਼ ਆ ਮੀਡੀਆ ਰਿਪੋਰਟਸ ਦੇ ਮੁਤਾਬਕ ਜੋ ਸਾਹਮਣੇ ਆਇਆ। ਲੇਕਿਨ ਉਹਨਾਂ ਦਾ ਥੋੜ੍ਹਾ ਜਿਹਾ ਕਿਹਾ ਗਿਆ ਕਿ ਥੋੜ੍ਹੀ ਜਿਹੀ ਸਿਹਤ 'ਚ ਸੁਧਾਰ ਹੈ। ਤੇ ਇਸ ਵਿਚਕਾਰ ਹੀ ਅੱਜ ਜੋ ਹੈਗੇ ਭਗਵੰਤ ਮਾਨ ਵੀ Rajvir Jawanda ਦਾ ਹਾਲ ਜਾਣਨ ਲਈ ਜੋ ਹੈਗਾ fortis ਹਸਪਤਾਲ ਖੁਦ ਪਹੁੰਚੇ ਨੇ। ਉਹਨਾਂ ਨੇ ਪਰਿਵਾਰਕ ਸਦੱਸਿਆਂ ਦੇ ਨਾਲ ਗੱਲਬਾਤ ਕੀਤੀ, ਮੁਲਾਕਾਤ ਕਰਕੇ ਹੌਸਲਾ ਦਿੱਤਾ, ਕਿਉਂਕਿ ਸਾਰੇ ਹੀ ਇਸ ਵਕਤ ਜਿਹੜੇ ਰਾਜਵੀਰ ਦੇ ਸਿਹਤ ਲਈ ਜਿਹੜੀ ਹੈ ਕਾਮਨਾ ਕਰ ਰਹੇ ਨੇ ਕਿ ਉਹ ਜਲਦ ਤੋਂ ਜਲਦ ਠੀਕ ਹੋ ਜਾਏ। ਪੂਰੀ ਪੰਜਾਬੀ ਇੰਡਸਟਰੀ ਤੇ ਉਹਨਾਂ ਦੇ ਜਿਹੜੇ ਇੰਨੇ ਵੀ ਫੈਨਸ ਨੇ, ਪੰਜਾਬੀ ਲੀਡਰਸ ਹੈ, ਸਾਰੇ ਹੀ ਇਸ ਵਕਤ ਰਾਜਵੀਰ ਦੇ ਸਿਹਤ ਲਈ ਜਿਹੜੀ ਕਾਮਨਾ ਕਰ ਰਹੇ ਨੇ। ਕੱਲ੍ਹ ਬੀਤੇ ਕੱਲ੍ਹ ਦੱਸ ਦਈਏ ਕਿ ਉਹਨਾਂ ਦਾ ਭਿਆਨਕ ਰੋਡ ਐਕਸੀਡੈਂਟ ਹੋਇਆ ਸੀਗਾ। ਬਾਈਕਿੰਗ ਦੇ ਦੌਰਾਨ ਬਾਈਕ ਰਾਈਡ 'ਤੇ ਉਹ ਗਏ ਹੋਏ ਸੀਗੇ ਆਪਣੇ ਦੋਸਤਾਂ ਦੇ ਨਾਲ। ਜਾਣਕਾਰੀ ਜੋ ਸਾਹਮਣੇ ਆਈ ਹੈ ਕਿ ਉਹਨਾਂ ਦੇ ਨਾਲ ਹੋਰ ਵੀ ਬਾਈਕਰ ਸੀਗੇ ਤੇ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਨੇੜੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਕੁਝ ਪਸ਼ੂ ਉਹਨਾਂ ਦੇ ਬਾਈਕ ਦੇ ਅੱਗੇ ਆ ਗਏ, ਜਿਨ੍ਹਾਂ ਦੇ ਨਾਲ ਉਹਨਾਂ ਦਾ ਬਾਈਕ ਉਹਨੇ ਸੰਭਾਲਣ ਦੇ ਚੱਕਰ 'ਚ ਉਹ ਡਿੱਗ ਗਏ, ਇੱਕ ਕਾਰ ਦੇ ਨਾਲ ਟੱਕਰ ਹੋਈ, ਜੋ ਜਾਣਕਾਰੀ ਸਾਹਮਣੇ ਆਈ ਹੈ ਤਾਂ ਉਹਨਾਂ ਦਾ ਭਿਆਨਕ ਐਕਸੀਡੈਂਟ ਹੋਇਆ ਤੇ ਉਹਨਾਂ ਦੇ ਰੀੜ੍ਹ ਦੀ ਹੱਡੀ ਦੇ ਸਰ 'ਤੇ ਗੰਭੀਰ ਸੱਟਾਂ ਲੱਗੀਆਂ ਸੀ, ਜਿਸ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਜਾਣਕਾਰੀ ਜੋ ਨਿਕਲ ਕੇ ਹੁਣ ਸਾਹਮਣੇ ਆਈ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ, ਪਹਿਲੇ ਉਹਨਾਂ ਨੂੰ ਉੱਥੇ ਹੀ ਨੇੜੇ ਦੇ ਸ਼ੌਰੀ ਹਸਪਤਾਲ ਇੱਕ 'ਚ ਜੋ ਸੀਗਾ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਸੀਰੀਅਸ ਹੋਣ ਦੇ ਕਰਕੇ ਉਹਨਾਂ ਨੂੰ ਅੱਗੇ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਹੀ ਬੀਤੇ ਕੱਲ੍ਹ ਤੋਂ ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ ਤੇ ਤੇ ਲਗਾਤਾਰ ਜਿਹੜੇ ਨੇ ਪੰਜਾਬੀ ਇੰਡਸਟਰੀ ਦੇ ਵੱਡੇ ਸਿੰਗਰ ਵੀ ਕੱਲ੍ਹ ਮੌਕੇ 'ਤੇ ਹੀ fortis ਹਸਪਤਾਲ ਪਹੁੰਚੇ। ਹੁਣੀ ਵੀ ਲਗਾਤਾਰ ਪੰਜਾਬੀ ਇੰਡਸਟਰੀ ਦੇ ਵੱਡੇ ਸਿੰਗਰਸ ਨੇ ਉਹ Rajvir Jawanda ਦੇ ਪਰਿਵਾਰ ਵਾਲਿਆਂ ਨੂੰ ਉਹਨਾਂ ਹਾਲ ਜਾਣਨ ਲਈ fortis ਹਸਪਤਾਲ ਪਹੁੰਚ ਰਹੇ ਤੇ ਇਸ ਵਿਚਕਾਰ ਹੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਜੋ ਹੈਗੇ fortis ਹਸਪਤਾਲ ਪਹੁੰਚੇ ਤੇ ਉਹਨਾਂ ਨੇ Rajvir Jawanda ਦਾ ਹਾਲ ਜੋ ਹੈ ਜਾਣਿਆ ਤੇ ਡਾਕਟਰਾਂ ਨਾਲ ਵੀ ਮੁਲਾਕਾਤ ਕੀਤੀ ਤੇ ਸਾਫ਼ ਤੌਰ 'ਤੇ ਆਹੀ ਕਿਹਾ ਕਿ ਉਹਨਾਂ ਦੇ ਇਲਾਜ 'ਚ ਕੋਈ ਕਮੀ ਨਾ ਰਵੇ, ਚੰਗੀ ਤਰ੍ਹਾਂ ਉਹਨਾਂ ਦਾ ਇਲਾਜ ਹੋਵੇ ਤੇ ਪਰਿਵਾਰਕ ਮੈਂਬਰਾਂ ਨੂੰ ਵੀ ਭਗਵੰਤ ਮਾਨ ਨੇ ਮਿਲ ਕੇ ਜਿਹੜਾ ਹੌਸਲਾ ਦਿੱਤਾ ਹੈ। ਫਿਲਹਾਲ ਹੁਣੀ ਹਜੇ ਵੀ ਜਿਹੜੇ Rajvir Jawanda ਉਹਨਾਂ ਦਾ ਇਲਾਜ ਚੱਲ ਰਿਹਾ, ਜਿਹੜੇ ਇਲਾਜ ਨੇ ਤੇ ਸਾਰੇ ਲੋਕੀ ਆਹੀ ਕਾਮਨਾ ਕਰ ਰਹੇ ਨੇ ਕਿ ਉਹ ਜਲਦ ਤੋਂ ਜਲਦ ਠੀਕ ਹੋ ਜਾਣ।